ਭਾਰਤੀ ਜਨਤਾ ਪਾਰਟੀ ਦੇ ਆਗੂ ਰਣਜੀਤ ਸਿੰਘ ਗਿੱਲ ਦੀ ਚੰਡੀਗੜ੍ਹ ਰਿਹਾਇਸ਼ ਤੇ ਘਰ ਅੱਜ ਸਵੇਰ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਗਈ। ਵਿਜੀਲੈਂਸ ਦੀ ਟੀਮ ਸਵੇਰ ਤੋਂ ਹੀ ਉਹਨਾਂ ਦੇ ਘਰ ਅੰਦਰ ਜਾਂਚ ਕਰ ਰਹੀ ਹੈ। ਦੱਸ ਦਈਏ ਕਿ ਰਣਜੀਤ ਸਿੰਘ ਗਿੱਲ ਕੱਲ ਦੇਰ ਰਾਤ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ ਤੇ ਅੱਜ ਸਵੇਰ ਤੋਂ ਉਹਨਾਂ ਦੇ ਘਰ ਵਿਜੀਲੈਂਸ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ। Ranjit Gill Gillco ਕੰਪਨੀ ਦੇ ਮਾਲਕ ਨੇ। Ranjit Gill ਸ਼੍ਰੋਮਣੀ ਅਕਾਲੀ ਦਲ ਛੱਡਣ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਸਨ, ਪਰ ਜਿਸ ਤਰੀਕੇ ਦੇ ਨਾਲ ਕੱਲ ਰਾਤ BJP ਦੇ ਵਿੱਚ ਸ਼ਾਮਲ ਹੋਏ ਤੇ ਅੱਜ ਵਿਜੀਲੈਂਸ ਦੇ ਵੱਲੋਂ ਉਹਨਾਂ ਦੇ ਘਰ ਰੇਡ ਕੀਤੀ ਜਾ ਰਹੀ ਹੈ, ਇਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਲਗਾਤਾਰ ਗਰਮਾਈ ਹੋਈ ਹੈ। ਇਸ ਰੇਡ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂ ਨੀਲ ਗਰਗ ਦੇ ਵੱਲੋਂ ਵੱਡੇ ਸਵਾਲ ਚੁੱਕੇ ਗਏ ਨੇ। BJP ਤੇ ਨਿਸ਼ਾਨਾ ਸਾਧਿਆ ਗਿਆ ਤੇ ਨਾਲ ਹੀ ਰਣਜੀਤ ਸਿੰਘ ਗਿੱਲ ਤੇ ਵੀ ਵੱਡੇ ਸਵਾਲ ਉੱਠੇ ਨੇ। ਕੀ ਕੁਝ ਕਹਿਣਾ ਸੀ ਨੀਲ ਗਰਗ ਦਾ, ਤੁਸੀਂ ਵੀ ਸੁਣੋ।
ਦੇਖੋ, BJP ਦੀ ਜਿਹੜੀ ਸਿਆਸਤ ਹੈ, ਉਸਨੇ ਕਦੇ ਮੁਲਕ ਦਾ ਭਲਾ ਨਹੀਂ ਕੀਤਾ। ਮਤਲਬ ਇਹ ਅਕਸਰ ਲੋਕ ਕਹਿੰਦੇ ਆ ਵੀ ਚਾਹੇ ਹੋਵੇ ਕੋਈ ਤਸਕਰ, ਚਾਹੇ ਹੋਵੇ ਕੋਈ ਗੈਂਗਸਟਰ ਤੇ ਚਾਹੇ ਹੋਣ ਕੋਈ ਕਰਪਟ ਲੋਕ, ਉਹਨਾਂ ਦੀ ਜੇ ਸਰਪ੍ਰਸਤੀ ਕਰਦਾ ਤਾਂ ਉਹ BJP ਕਰਦੀ ਹੈ। ਹੁਣ ਤੁਸੀਂ ਦੇਖੋ ਕਿ Majithia ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ ਜਦੋਂ ਰਣਜੀਤ ਸਿੰਘ ਗਿੱਲ ਵੱਲ ਵਧੀਆਂ ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ BJP join ਕਰਾ ਲਈ ਜਾਂਦੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ, ਠੀਕ ਹੈ ਨਾ, ਉਹਨੂੰ ਰਾਤੋਂ ਰਾਤ BJP join ਕਰਨ ਦੀ ਜਾਂ BJP join ਕਰਾਉਣ ਦੀ ਜ਼ਰੂਰਤ ਕੀ ਪੈ ਗਈ? ਪੱਕਾ BJP ਦੇ ਲੀਡਰਾਂ ਨੇ ਕਿਹਾ ਹੋਵੇਗਾ, ਕੋਈ ਗੱਲ ਨਹੀਂ, ਜੇ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਬਚਾ ਲਵਾਂਗੇ ਤੈਨੂੰ। ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ, ਜਦੋਂ Majithia ਸਾਹਿਬ ਦੇ ਖਿਲਾਫ ਜਿਹੜਾ ਹੈਗਾ ਈਡੀ ਦੀ ਰੇਡ ਹੁੰਦੀ ਸੀ ਤਾਂ ਈਡੀ ਦੀ ਰੇਡ ਕਿਹਨੇ ਰੋਕੀ ਸੀ? BJP ਦੀ ਸਰਕਾਰ ਨੇ ਰੋਕੀ ਸੀ। ਅੱਜ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ ਜਿਹੜੀਆਂ ਧਮਕੀਆਂ ਭਰੀਆਂ ਕਾਲਾਂ ਆ ਰਹੀਆਂ ਨੇ ਜਾਂ ਨੈਟਵਰਕ ਚਲਾ ਰਿਹਾ ਉਹ ਕਿੱਥੋਂ ਚੱਲ ਰਿਹਾ, ਕਿਹੜੇ ਸੂਬੇ ਦੀ ਜੇਲ੍ਹ ਦੇ ਵਿੱਚੋਂ ਚੱਲ ਰਿਹਾ ਤੇ ਉਹਨੂੰ ਕੌਣ ਚਲਾ ਰਿਹਾ ਤੇ ਉਹਨੂੰ ਸਰਪ੍ਰਸਤੀ ਕਿਸ ਦੀ ਹਾਸਲ ਹੈਗੀ ਹੈ, ਇਹ ਵੀ ਕਿਸੇ ਤੋਂ ਨਹੀਂ ਛੁਪਿਆ ਹੈਗਾ। ਈਵਨ ਅੱਜ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹ ਇਹਦਾ ਨਤੀਜੇ ਇੰਨੇ ਸਾਰਥਕ ਨਿਕਲੇ ਕਿ ਪੰਜਾਬ ਪੁਲਿਸ ਨੇ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਤਸਕਰੀ ਹੁੰਦੀ ਸੀ ਉਹਨੂੰ ਬਹੁਤ ਹੱਦ ਤੱਕ ਕਾਬੂ ਕਰ ਲਿਆ। ਪਰ ਅੱਜ ਜਿਹੜੀ ਡਰੱਗ ਤਸਕਰੀ ਜਿਹੜੀ ਹੋ ਰਹੀ ਹੈ ਜ਼ਿਆਦਾਤਰ ਉਹ ਗੁਜਰਾਤ ਵਾਲੀ ਸਾਈਡ ਤੋਂ ਹੋ ਰਹੀ ਹੈਗੀ ਹੈ। ਇਹ ਵੀ ਕਿਸੇ ਤੋਂ ਛੁਪਿਆ ਹੋਇਆ ਤੱਥ ਨਹੀਂ ਹੈਗਾ। ਸੋ ਲੋਕ ਤੇ ਜਿਹੜੇ ਸਵਾਲ ਪੁੱਛਣਗੇ ਹੀ ਨਾ ਕਿ BJP ਆਖਰ ਜਿਹੜੀ ਹੈ ਕਿਸ ਤਰ੍ਹਾਂ ਦੀ ਰਾਜਨੀਤੀ ਕਰਨਾ ਚਾਹੁੰਦੀ ਹੈ, ਕੀ BJP ਜਿਹੜੀ ਹੈਗੀ ਉਹ ਦੇਸ਼ ਦੇ ਭਲੇ ਵਾਸਤੇ, ਸੂਬੇ ਦੇ ਭਲੇ ਵਾਸਤੇ ਖੜੀ ਹੈ ਤੇ ਜਾਂ ਫਿਰ ਇਹੋ ਜਿਹੇ ਲੋਕਾਂ ਨੂੰ ਜਿਹੜਾ ਸਰਪ੍ਰਸਤੀ ਤੇ ਸੰਰਕਸ਼ਣ ਦੇਣ ਵਾਸਤੇ ਖੜੀ ਹੈ। ਦੇਖੋ, BJP ਦੀ ਜਿਹੜੀ ਸਿਆਸਤ ਹੈ ਉਸਨੇ ਕਦੇ ਮੁਲਕ ਦਾ ਭਲਾ ਨਹੀਂ ਕੀਤਾ। ਮਤਲਬ ਇਹ ਅਕਸਰ ਲੋਕ ਕਹਿੰਦੇ ਆ ਵੀ ਚਾਹੇ ਹੋਵੇ ਕੋਈ ਤਸਕਰ, ਚਾਹੇ ਹੋਵੇ ਕੋਈ ਗੈਂਗਸਟਰ ਤੇ ਚਾਹੇ ਹੋਣ ਕੋਈ ਕਰਪਟ ਲੋਕ, ਉਹਨਾਂ ਦੀ ਜੇ ਸਰਪ੍ਰਸਤੀ ਕਰਦਾ ਤਾਂ ਉਹ BJP ਕਰਦੀ ਹੈ। ਹੁਣ ਤੁਸੀਂ ਦੇਖੋ ਕਿ Majithia ਸਾਹਿਬ ਦੇ ਕੇਸ ਦੇ ਵਿੱਚ ਵਿਜੀਲੈਂਸ ਬਿਊਰੋ ਲਗਾਤਾਰ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਦੀਆਂ ਸੂਈਆਂ ਕੁਝ ਲੀਡ ਜਿਹੜੀਆਂ ਨੇ ਜਦੋਂ ਰਣਜੀਤ ਸਿੰਘ ਗਿੱਲ ਵੱਲ ਵਧੀਆਂ ਤਾਂ ਰਾਤੋਂ ਰਾਤ ਅੱਧੀ ਰਾਤ ਨੂੰ ਜਿਹੜਾ ਹੈਗਾ ਉਸ ਨੂੰ BJP join ਕਰਾ ਲਈ ਜਾਂਦੀ ਹੈਗੀ ਹੈ। ਹੁਣ ਸਵਾਲ ਇਹ ਪੈਦਾ ਹੁੰਦਾ ਆ ਕਿ ਐਡਾ ਵੱਡਾ ਲੀਡਰ ਹੋਵੇ, ਠੀਕ ਹੈ ਨਾ, ਉਹਨੂੰ ਰਾਤੋਂ ਰਾਤ BJP join ਕਰਨ ਦੀ ਜਾਂ BJP join ਕਰਾਉਣ ਦੀ ਜ਼ਰੂਰਤ ਕੀ ਪੈ ਗਈ? ਪੱਕਾ BJP ਦੇ ਲੀਡਰਾਂ ਨੇ ਕਿਹਾ ਹੋਵੇਗਾ, ਕੋਈ ਗੱਲ ਨਹੀਂ, ਜੇ ਸੂਈਆਂ ਤੇਰੇ ਵੱਲ ਨੇ ਤਾਂ ਅਸੀਂ ਬਚਾ ਲਵਾਂਗੇ ਤੈਨੂੰ। ਉਸ ਤੋਂ ਪਹਿਲਾਂ ਵੀ ਤੁਸੀਂ ਦੇਖੋ, ਜਦੋਂ Majithia ਸਾਹਿਬ ਦੇ ਖਿਲਾਫ ਜਿਹੜਾ ਹੈਗਾ ਈਡੀ ਦੀ ਰੇਡ ਹੁੰਦੀ ਸੀ, ਤਾਂ ਈਡੀ ਦੀ ਰੇਡ ਕਿਹਨੇ ਰੋਕੀ ਸੀ? BJP ਦੀ ਸਰਕਾਰ ਨੇ ਰੋਕੀ ਸੀ। ਅੱਜ ਪੰਜਾਬ ਦੇ ਵਿੱਚ ਅਸੀਂ ਦੇਖਦੇ ਹਾਂ, ਜਿਹੜੀਆਂ ਧਮਕੀਆਂ ਭਰੀਆਂ ਕਾਲਾਂ ਆ ਰਹੀਆਂ ਨੇ ਜਾਂ ਨੈਟਵਰਕ ਚਲਾ ਰਿਹਾ ਹੈ, ਉਹ ਕਿੱਥੋਂ ਚੱਲ ਰਿਹਾ ਹੈ, ਕਿਹੜੇ ਸੂਬੇ ਦੀ ਜੇਲ੍ਹ ਦੇ ਵਿੱਚੋਂ ਚੱਲ ਰਿਹਾ ਹੈ ਤੇ ਉਹਨੂੰ ਕੌਣ ਚਲਾ ਰਿਹਾ ਹੈ ਤੇ ਉਹਨੂੰ ਸਰਪ੍ਰਸਤੀ ਕਿਸ ਦੀ ਹਾਸਲ ਹੈਗੀ ਹੈ, ਇਹ ਵੀ ਕਿਸੇ ਤੋਂ ਨਹੀਂ ਛੁਪਿਆ ਹੈਗਾ। ਈਵਨ ਅੱਜ ਜੇਕਰ ਅਸੀਂ ਪੰਜਾਬ ਦੀ ਗੱਲ ਕਰੀਏ, ਜਦੋਂ ਯੁੱਧ ਨਸ਼ਿਆਂ ਦੇ ਵਿਰੁੱਧ ਛੇੜਿਆ ਹੋਇਆ, ਉਹ ਇਹਦਾ ਨਤੀਜੇ ਇੰਨੇ ਸਾਰਥਕ ਨਿਕਲੇ ਕਿ ਪੰਜਾਬ ਪੁਲਿਸ ਨੇ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਤਸਕਰੀ ਹੁੰਦੀ ਸੀ, ਉਹਨੂੰ ਬਹੁਤ ਹੱਦ ਤੱਕ ਕਾਬੂ ਕਰ ਲਿਆ। ਪਰ ਅੱਜ ਜਿਹੜੀ ਡਰੱਗ ਤਸਕਰੀ ਜਿਹੜੀ ਹੋ ਰਹੀ ਹੈ, ਜ਼ਿਆਦਾਤਰ ਉਹ ਗੁਜਰਾਤ ਵਾਲੀ ਸਾਈਡ ਤੋਂ ਹੋ ਰਹੀ ਹੈਗੀ ਹੈ। ਇਹ ਵੀ ਕਿਸੇ ਤੋਂ ਛੁਪਿਆ ਹੋਇਆ ਤੱਥ ਨਹੀਂ ਹੈਗਾ। ਸੋ ਲੋਕ ਤੇ ਜਿਹੜੇ ਸਵਾਲ ਪੁੱਛਣਗੇ ਹੀ ਨਾ ਕਿ BJP ਆਖਰ ਜਿਹੜੀ ਹੈ ਕਿਸ ਤਰ੍ਹਾਂ ਦੀ ਰਾਜਨੀਤੀ ਕਰਨਾ ਚਾਹੁੰਦੀ ਹੈ, ਕੀ BJP ਜਿਹੜੀ ਹੈਗੀ ਉਹ ਦੇਸ਼ ਦੇ ਭਲੇ ਵਾਸਤੇ, ਸੂਬੇ ਦੇ ਭਲੇ ਵਾਸਤੇ ਖੜੀ ਹੈ ਤੇ ਜਾਂ ਫਿਰ ਇਹੋ ਜਿਹੇ ਲੋਕਾਂ ਨੂੰ ਜਿਹੜਾ ਸਰਪ੍ਰਸਤੀ ਤੇ ਸੰਰਕਸ਼ਣ ਦੇਣ ਵਾਸਤੇ ਖੜੀ ਹੈ।
3 ਘੰਟੇ ਤਾਂ ਪਹਿਲਾਂ ਹੀ ਹੋ ਗਏ ਜੀ ਕਾਰਵਾਈ ਕਰਦੇ ਨੂੰ।
ਬਿਲਕੁਲ ਹੋ ਗਏ ਸਰ, ਹੁਣ ਸਾਨੂੰ ਜਿੱਦਾਂ ਪਤਾ ਲੱਗਿਆ ਅਸੀਂ ਆਏ ਹੈਗੇ ਆ।
ਤੁਸੀਂ ਲੀਗਲ ਸੈੱਲ ਦੇ ਪ੍ਰਧਾਨ ਵੀ ਹੋ BJP ਦੇ, ਔਰ ਇਹ ਸਾਰੀਆਂ ਚੀਜ਼ਾਂ ਜੇਕਰ ਦੇਖਿਆ ਜਾ ਤਾਂ ਕਿਵੇਂ ਇਸ ਨੂੰ, ਕਿਉਂਕਿ ਤਿੰਨੇ ਜਗ੍ਹਾ ਤੇ ਪੈਰਲਲ ਰੇਡ, ਔਰ ਇਹ ਵੀ ਕਿਹਾ ਜਾ ਰਿਹਾ ਸੀਗਾ ਵੀ ਜੇਕਰ ਆਮ ਪਾਰਟੀ 'ਚ ਵਾਪਸ ਆਉਂਦੇ ਹੋ ਤਾਂ ਸਾਰਾ ਕੁਝ ਵਾਪਸ ਲੈ ਲਿਆ ਜਾਵੇਗਾ।
ਹਾਂ, ਕਨਵੀਨਰ ਹੈ ਲੀਗਲ ਸੈੱਲ ਦੇ। ਦੇਖੋ, ਉਹ ਹਲੇ ਅਸੀਂ ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ ਹਾਂ ਜ਼ਿਆਦਾ ਵੀ ਕੀ ਕੁਝ ਚੱਲ ਰਿਹਾ ਹੈਗਾ, ਬਟ ਸਾਨੂੰ ਜੋ ਡਿਊਟੀ ਲੱਗੀ ਹੈ ਪਿੱਛੋਂ ਦੀ ਕਿ ਵੀ ਜੋ ਵੀ ਹੋਵੇ ਸਾਡੀ ਐਡਵੋਕੇਟਸ ਦੀ ਹਾਜ਼ਰੀ 'ਚ ਹੋਣਾ ਚਾਹੀਦਾ ਹੈਗਾ। ਅਸੀਂ ਉਸ ਕਰਕੇ ਇੱਥੇ ਆਏ ਹਾਂ, ਬਟ ਦੇਖੋ ਤੁਸੀਂ ਕਿ ਦਰਵਾਜ਼ਾ ਨਹੀਂ ਖੋਲ ਰਹੇ ਵਿਜੀਲੈਂਸ ਡਿਪਾਰਟਮੈਂਟ, ਤੇ ਇਹ ਗਲਤ ਗੱਲ ਹੈ ਇਹਨਾਂ ਦੀ।
ਪਰ ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਬਿਕਰਮ Majithia ਦੇ ਮਾਮਲੇ ਦੇ ਵਿੱਚ
ਕੋਈ ਲੀਗਲ ਡਾਕੂਮੈਂਟ ਲੈ ਕੇ ਆਏ ਹੋ ਜੀ ਆਪਣੇ ਨਾਲ? ਅਸੀਂ ਐਡਵੋਕੇਟ ਹਾਂ ਜੀ, ਸਾਨੂੰ ਹਰ ਤਰ੍ਹਾਂ ਦੀ ਪਰਮਿਸ਼ਨ ਹੈਗੀ, ਅਸੀਂ ਉਹਨਾਂ ਦੇ ਵੱਲੋਂ ਆਥੋਰਾਈਜ਼ ਹੈਗੇ।
ਸਰ, ਅੱਗੇ ਤੁਸੀਂ ਕੋਰਟ ਵਗੈਰਾ 'ਚ ਇਸ ਚੀਜ਼ ਲਈ ਉਹ ਕਰੋਗੇ?
ਉਹ ਜਾਵਾਂਗੇ, ਬਿਲਕੁਲ ਜਾਵਾਂਗੇ।
ਨਹੀਂ, ਪਰ ਆਮ ਆਦਮੀ ਪਾਰਟੀ ਕਹਿੰਦੀ ਬਿਕਰਮ Majithia ਦੀ ਜਾਂਚ ਇਹਨਾਂ ਵੱਲ ਮੁੜੀ ਸੀ ਤਾਂ ਰਾਤੋਂ ਰਾਤ ਜੁਆਇਨ ਕਰ ਲਈ BJP। ਉਸ
ਤੋ ਦੱਸਣ ਨਾ ਜੀ, ਦੱਸਣ ਨਾ ਉਹ ਕੀ ਹੈ, ਕੋਈ FIR ਕਰਨ, ਕੋਈ ਕਾਰਵਾਈ ਜੇ ਕਰਨੀ ਹੈ ਉਸ ਤੋਂ ਪਹਿਲਾਂ ਦੱਸੋ ਤਾਂ ਸਹੀ ਨਾ। ਤੁਸੀਂ ਏਦਾਂ ਕਿਸੇ ਦੇ ਘਰੇ ਆ ਕੇ ਰੇਡ ਮਾਰ ਦੋ। ਕਦੇ ਇਹ ਕਿਸੇ ਵੀ ਏਦਾਂ ਦੇ ਸਰਕਾਰੀ ਡਿਪਾਰਟਮੈਂਟ ਤੇ ਨਹੀਂ ਰਹੇ ਹੈ। ਵਿਜੀਲੈਂਸ ਡਿਪਾਰਟਮੈਂਟ ਤਾਂ ਹੀ ਕਾਰਵਾਈ ਕਰ ਸਕਦਾ ਨਾ ਜੇ ਕੋਈ ਜੋ ਅਹੁਦੇ ਤੇ ਰਹੇ ਹੋਣ। ਇਹ ਏਦਾਂ ਤਾਂ ਕੋਈ ਅਹੁਦਾ ਰਿਹਾ ਨਹੀਂ ਇਹਨਾਂ ਦੇ ਕੋਲ।
ਅੱਛਾ, ਕੋਈ ਨੋਟਿਸ ਵਗੈਰਾ ਪਹਿਲਾਂ ਸਰਵ ਹੋਏ?
ਕੋਈ ਨੋਟਿਸ ਨਹੀਂ ਆਇਆ ਜੀ, ਕੋਈ ਕੁਝ ਨਹੀਂ ਆਇਆ ਹੈਗਾ।
ਮਤਲਬ ਕਿਸੇ ਤਰੀਕੇ ਦਾ ਕੋਈ ਕਹਿ ਨਹੀਂ ਗਿਆ ਵੀ ਕੋਈ ਇਨਕੁਆਇਰੀ ਜੁਆਇਨ ਕਰੋ, ਕੁਝ ਵੀ?
ਨਹੀਂ, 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 ਕੋਈ ਕੁਝ ਨਹੀਂ ਪਤਾ ਲੱਗਿਆ, ਕੁਝ ਨਹੀਂ। ਨਹੀਂ, ਉਹ ਤਾਂ ਚੱਲਦਾ ਸੀ, ਪ੍ਰੈਸ਼ਰ ਇਹਨਾਂ ਦੇ ਉੱਪਰ ਚੱਲ ਰਿਹਾ ਸੀਗਾ, ਬਟ ਉਹ ਜੋ ਹੈ ਜੁਆਇਨ ਕਰਨਾ ਚਾਹੁੰਦੇ ਸੀ BJP, ਠੀਕ ਹੈ, ਇਸ ਕਰਕੇ ਇਹਨਾਂ ਦੇ ਉੱਪਰ ਪ੍ਰੈਸ਼ਰ ਬਣਾਇਆ ਤੇ ਜਦ ਰਾਤੀ ਜੋ ਹੈ ਇਹ ਕੰਮ ਹੋਇਆ, ਜੁਆਇਨਿੰਗ ਕੀਤੀ ਹੈ ਉਹਨਾਂ ਨੇ, ਤੇ ਉਸ ਤੋਂ ਬਾਅਦ ਇਹ ਸਾਰਾ ਕੰਮ ਹੋ ਗਿਆ।
ਨਹੀਂ, ਰਾਤ ਦੇਰ ਰਾਤ ਕਰਨ ਦਾ ਇਹੀ ਪਲਾਨ ਸੀ ਵੀ ਆਮ ਆਦਮੀ ਪਾਰਟੀ ਦਬਾਅ ਪਾ ਰਹੀ ਸੀ ਵੀ ਆਮ ਆਦਮੀ ਪਾਰਟੀ ਜੁਆਇਨ ਕਰੋ?
10 ਦਿਨਾਂ ਤੋਂ ਜੁਆਇਨਿੰਗ ਦੀ ਪ੍ਰੈਸ਼ਰ ਪੈ ਰਿਹਾ ਸੀਗਾ ਜੀ ਉਹਨਾਂ ਦੇ ਉੱਪਰ ਕਿ ਤੁਸੀਂ ਵੀ ਆਪ ਜੁਆਇਨ ਕਰੋ, ਬਟ ਇਹਨਾਂ ਦਾ ਮਨ ਜਿਹੜਾ ਸੀਗਾ BJP join ਕਰਨ ਦਾ ਸੀਗਾ, ਇਸ ਕਰਕੇ ਵਿਜੀਲੈਂਸ ਇਹਨਾਂ ਦੇ ਪਿੱਛੇ ਲੱਗੀ ਸੀ, ਜੋ ਸਾਨੂੰ ਰਾਤੀ ਪਤਾ ਲੱਗਾ ਹੈਗਾ।
ਤੇ ਜਿੱਦਾਂ ਹੀ ਉਹਨਾਂ ਨੇ ਜੁਆਇਨਿੰਗ ਕੀਤੀ ਹੈਗੀ ਹੈ ਤੇ ਤੁਹਾਡੇ ਸਾਹਮਣੇ ਜੋ ਹੋਇਆ ਹੈਗਾ।
ਹੁਣ ਤੁਹਾਡਾ ਅਗਲਾ ਰੁਖ ਕੀ ਰਹੂਗਾ ਜੀ?
ਅਗਲਾ ਰੁਖ ਸਾਡਾ ਜੋ ਹੈ ਜੀ, ਅਸੀਂ ਦੇਖਦੇ ਹੈਗੇ ਹਾਂ, 10-15 ਮਿੰਟ ਵੇਟ ਕਰਾਂਗੇ ਜੀ, ਇੱਥੋਂ ਸਾਨੂੰ ਕੋਈ ਜਵਾਬ ਨਾ ਮਿਲਿਆ ਤਾਂ ਅਸੀਂ ਜੋ ਹਾਈ ਕੋਰਟ ਦਾ ਰੁਖ ਕਰਾਂਗੇ ਜੀ।
ਅੱਛਾ, ਤੁਹਾਨੂੰ ਅੰਦਰੋਂ ਫੋਨ ਆਇਆ ਸੀ ਜਾਂ ਤੁਸੀਂ ਆਪ ਜਦੋਂ?
ਨਹੀਂ, ਸਾਨੂੰ ਪਿੱਛੋਂ ਦੀ ਆਥੋਰਾਈਜ਼ ਕੀਤਾ ਗਿਆ ਜੀ ਕਿ ਤੁਸੀਂ ਜਾ ਕੇ ਜੋ ਹੈ ਉੱਥੇ ਦੇਖੋ ਤੇ ਆਪਣੀ ਹਾਜ਼ਰੀ ਦੇ ਵਿੱਚ ਕਰਵਾਓ।
ਕੁਝ ਵੀ ਕਨਫਿਸਕੇਟ ਕਰਦੇ ਨੇ, ਕੁਝ ਵੀ ਲੈ ਕੇ ਆਉਂਦੇ ਨੇ।
ਦੇਖੋ ਜੀ, ਸਾਨੂੰ ਇਸ ਦੇ ਬਾਰੇ ਕੁਝ ਨਹੀਂ ਪਤਾ ਹੈ।
ਅਸੀਂ ਇਹਦੇ ਬਾਰੇ ਕੋਈ ਬਿਆਨ ਨਹੀਂ ਜੀ ਅਜੇ ਦੇ ਸਕਦੇ। ਅਸੀਂ ਸਿਰਫ ਇਹ ਚਾਹੁੰਦੇ ਹਾਂ, ਜੇ ਪੁਲਿਸ ਕੋਈ ਕਨਫਿਸਕੇਟ ਕਰਦੀ ਹੈ, ਕੋਈ ਸਮਾਨ ਇੱਥੋਂ ਲੈ ਕੇ ਜਾਂਦੀ ਹੈ, ਐਟਲੀਸਟ ਸਾਨੂੰ ਵੀ ਦਿਖਾ ਕੇ ਲੈ ਕੇ ਜਾਇਆ ਜਾਵੇ। ਇਹਦੇ 'ਚ ਵੀ ਕੋਈ ਵੀ ਆਪਣੇ ਵੀ ਸੈਲਫ ਇਨਕ੍ਰਿਮੀਨੇਟਰੀ ਕੋਈ ਵੀ ਚੀਜ਼ ਇੱਥੇ ਨਾ ਲੈ ਕੇ ਆਏ ਜਾਣ। ਦੂਜੀ ਗੱਲ ਇਹ ਹੈਗੀ ਹੈ ਵੀ ਜੋ ਵੀ ਲੀਗਲ ਇਹਦੇ ਪ੍ਰੋਵੀਜ਼ਨਸ ਬਣਦੇ ਹੋਣਗੇ, ਅਸੀਂ ਉਹ ਲਵਾਂਗੇ ਜੀ।